ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਿਰਪਾ ਕਰ ਰਹੇ ਹਨ। ਆਪਣੇ ਪਿਆਰਿਆਂ ਦੀਆਂ, ਸੇਵਾਦਾਰਾਂ ਦੀਆਂ ਬੇਨਤੀਆਂ ਮੰਨ ਕਰ ਸੇਵਾ ਸਿਮਰਨ ਸਤਸੰਗਤ ਦੇ ਮਹਾਨ ਕੁੰਭ, ਗੁਰ ਸ਼ਬਦ ਵਿਚਾਰ, ਅਧਿਆਤਮਿਕ ਗਿਆਨ, ਆਤਮਿਕ ਸ਼ਾਂਤੀ, ਰੱਬ ਦੇ ਰਾਹ ਦਾ ਖਰਚ ਜੋ ਹੈ, ਸਾਨੂੰ ਕਿਰਪਾ ਕਰਕੇ ਬਖਸ਼ ਦੇਣਾ। ਚੱਲ ਰਹੀ ਲੜੀਵਾਰ ਕਥਾ ਵੀਚਾਰ ਸਾਹਿਬ ਦੀ ਕਿਰਪਾ ਦੇ ਨਾਲ। ਕੱਲ੍ਹ ਜੋ ਵਿਚਾਰਿਆ ਸੀ, ਮਨੁੱਖ ਪਾਪ ਕਰਦਾ, ਪਾੜ ਲਾਉਂਦਾ, ਦੂਜਿਆਂ ਦੇ ਘਰਾਂ 'ਚ ਜਾ ਕਰਕੇ ਅੱਗੋਂ ਦੇਖਦਾ ਵੀ ਕੋਈ ਵੇਖ ਤੇ ਨਹੀਂ ਰਿਹਾ, ਪਿੱਛੋਂ ਵੀ ਵੇਂਹਦਾ ਵੀ ਕੋਈ ਵੇਖ ਤੇ ਨਹੀਂ ਰਿਹਾ। ਪਰ ਉਹਨੂੰ ਇਹ ਨਹੀਂ ਪਤਾ, ਸਾਨੂੰ ਇਹ ਨਹੀਂ ਪਤਾ ਕਿ ਉਹ ਜਿਸ ਗੁਰਦੇਵ ਦੀ ਕਿਰਪਾ ਨਾਲ ਤੁਰ ਫਿਰ ਰਹੇ ਹਾਂ, ਸਰੀਰ ਹਰਕਤ ਦੇ ਵਿੱਚ ਹੈ, ਉਹ ਅਜੇ ਜਿੱਥੋਂ ਸਾਡੇ ਫੁਰਨੇ ਪੈਦਾ ਹੀ ਨਹੀਂ ਹੋਏ, ਉਹ ਅੰਦਰ ਹੀ ਬੈਠਿਆ, ਅੰਦਰ ਹੀ ਬੈਠਾ ਵੇਖ ਰਿਹਾ। ਕਿ ਅੱਗੋਂ ਦੇਖੈ, ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਐ ਰੱਬ ਜੀ, ਮਨੁੱਖ ਅੱਗੋਂ ਪਿੱਛੋਂ ਵੇਖਦਾ ਵੀ ਕੋਈ ਨਹੀਂ ਮੇਰੇ ਤੇ ਨਜ਼ਰ ਰੱਖ ਰਿਹਾ, ਪਰ ਐ ਮਾਲਕ, ਤੇਰੇ ਤੋਂ ਬੰਦਾ ਪਾਪ ਕਰਕੇ ਕਿਵੇਂ ਲੁਕੋ ਸਕਦਾ, ਕਿੱਧਰ ਜਾ ਸਕਦਾ ਛੁਪਾ ਕੇ? ਤੇ ਅਗਲੇ ਬਚਨ ਕਹਿੰਦੇ, ਤਟ ਤੀਰਥ ਹਮ ਨਵ ਖੰਡ ਦੇਖੇ, ਹਟ ਪੱਟਣ ਬਾਜ਼ਾਰਾ। ਕਈ ਵਾਰ ਤੀਰਥਾਂ ਦੇ ਤਟ ਕਹੀਏ ਕਿਨਾਰੇ, ਤੀਰਥਾਂ ਦੇ ਕਿਨਾਰਿਆਂ ਤੇ ਜਾਪ ਕਰਨ ਵਾਲੇ ਸਾਧੂ ਬਣ ਕੇ ਨਾ ਜਿਹੜੇ ਜਾਪ ਕਰਦੇ ਨੇ, ਉਹ ਮਨੁੱਖਾਂ ਨੂੰ ਅਸੀਂ ਗਿਆਨ ਦ੍ਰਿਸ਼ਟੀ ਦੁਆਰਾ ਦੇਖਿਆ ਕਿ ਕਈ ਵਾਰ ਨੌ ਖੰਡਾਂ ਵਿੱਚ ਜੂਨਾਂ ਧਾਰ ਕੇ ਪੈਦਾ ਹੋਏ ਜੀਵਾਂ ਨੂੰ ਦੇਖਿਆ। ਕਈ ਵਾਰੀ ਸ਼ਹਿਰਾਂ ਦੇ ਬਾਜ਼ਾਰਾਂ ਦੀਆਂ ਦੁਕਾਨਾਂ ਵਿੱਚ ਬਾਣੀਏ ਬਣ ਕੇ ਸੌਦਾ ਵੇਚਦੇ ਉਹੀ ਜੀਵ ਦੇਖੇ ਨੇ ਜੋ ਬੈਠੇ ਨੇ। ਤੇ ਸਾਹਿਬ ਕਹਿੰਦੇ ਫਿਰ ਲੈ ਕੇ ਤੱਕੜੀ ਤੋਲਣ ਲਾਗਾ, ਘਟ ਹੀ ਮੈਂ ਵਣਜਾਰਾ। ਜਦ ਇਹ ਜੀਵ ਆਤਮਾ ਵਿਚਾਰ ਰੂਪੀ ਤੱਕੜੀ ਲੈ ਕੇ ਸ਼ਾਸਤਰ ਪ੍ਰਮਾਣ ਰੂਪੀ ਵੱਟਾ ਪਾ ਕੇ ਤੋਲਣ ਲੱਗਾ, ਤਾਂ ਇਹ ਵਣਜ ਕਰਨ ਵਾਲਾ ਜੀਵ ਘਾਟੇ ਦੇ ਵਿੱਚ ਹੀ ਰਿਹਾ। ਜਦੋਂ ਤੋਲੇ ਆਪਣੇ ਕਰਮ, ਸ਼ਾਸਤਰ ਪ੍ਰਮਾਣ ਰੂਪੀ ਵੱਟਾ ਲਿਆ, ਤੇ ਜਦੋਂ ਤੋਲਣਾ ਕੀਤਾ ਤਾਂ ਘਾਟਾ ਪਿਆ। ਭਾਵ ਇਤਨੀਆਂ ਜੂਨਾਂ ਵਿੱਚ ਫਿਰਦਿਆਂ ਹੋਇਆਂ ਨੇ ਕੋਈ ਲਾਭ ਨਹੀਂ ਖੱਟਿਆ, ਔਗਣ ਹੀ ਔਗਣ ਪੱਲੇ ਬੰਨੇ ਨੇ, ਔਗਣ ਹੀ ਔਗਣ। ਬੇਅੰਤ ਜਨਮ ਧਾਰੇ, ਤੇ ਜਦੋਂ ਤੋਲਿਆ ਸਾਰੇ ਜਨਮਾਂ ਦਾ ਲੇਖਾ ਜੋਖਾ ਕੁਝ ਵੀ ਨਹੀਂ ਨਿਕਲਿਆ। ਭਾਵ ਜਿਸ ਵੇਲੇ ਜੀਵ ਬੁੱਧੀ ਰੂਪੀ ਤੱਕੜੀ ਤੇ ਵਿਚਾਰ ਰੂਪੀ ਵੱਟਾ ਲੈ ਕੇ ਪਰਮਾਤਮਾ ਦਾ ਵਿਚਾਰ ਕਰਨ ਲੱਗਾ, ਤਾਂ ਅੰਤਰੀਵ ਵਣਜ ਕਰਨ ਵਾਲੇ ਜੀਵ ਨੇ ਅੰਤঃਕਰਨ ਦੇ ਵਿੱਚ ਪਰਮਾਤਮਾ ਨੂੰ ਨਿਸ਼ਚੈ ਕਰ ਲਿਆ। ਫਿਰ ਅੰਦਰ ਵਿਚਾਰਨਾ, ਬੰਦਾ ਅੰਦਰ ਖੋਜਦਾ ਨਹੀਂ, ਆਪਣੇ ਕਰਮ ਨਹੀਂ ਤੋਲਦਾ। ਕਲਯੁਗ ਹੈ, ਸਾਡਾ ਸੁਭਾਅ ਬਣ ਗਿਆ, ਅਸੀਂ ਬਾਹਰ ਦੀ ਜੱਜਮੈਂਟ ਕਰਦੇ ਹਾਂ, ਬਾਹਰ ਦੀ, ਦੂਜੇ ਨੂੰ ਵੇਖਣਾ, ਦੂਜੇ ਦਾ ਘਰ ਵੇਖਣਾ, ਉਹਦੇ ਕਰਮ ਵਾਚਣੇ, ਉਹਨਾਂ ਦੇ ਇੱਦਾਂ, ਉਹਨਾਂ ਦੇ ਇੱਦਾਂ, ਆ ਜੀ ਉਹ ਜੀ। ਪਰ ਬਿਰਲੇ ਨੇ ਜਿਹੜੇ ਆਪਣੇ ਕਰਮ ਵਾਚਦੇ ਨੇ ਵੀ ਮੈਂ ਕਰਦਾ ਕੀ ਫਿਰਦਾ। ਜਿਹਨੂੰ ਸੋਝੀ ਆ ਗਈ ਉਹ ਗੁਰੂ ਨਾਲ ਜੁੜ ਜਾਂਦਾ। ਫਿਰ ਉੱਥੇ ਸਾਹਿਬ ਕਹਿੰਦੇ ਆ ਕਿ ਭਾਗ ਹੋਆ ਗੁਰੂ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਉਹ ਤਾਂ ਅੰਦਰ ਹੀ ਮਿਲ ਗਿਆ ਵੱਡੇ ਭਾਗਾਂ ਨਾਲ, ਪਰ ਅੰਦਰ ਆਪਣੇ ਆਪ ਨੂੰ ਖੋਜਣ ਦੀ ਗੱਲ ਹੈ, ਜੋ ਆਪਣੇ ਕਰਮਾਂ ਦੀ ਵਿਚਾਰ ਕਰਦੇ ਨੇ, ਜੋ ਆਪਣੇ ਆਪ ਨੂੰ ਅੰਦਰ ਖੋਜਦੇ ਨੇ ਵੀ ਕੀ ਕਰ ਰਹੇ। ਇਹ ਸਰੀਰਾ ਮੇਰੇ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਉਹ ਭਾਈ ਤੂੰ ਕੀ ਕੀਤਾ। ਦੂਸਰੇ ਦੇ ਕਰਮ ਹੀ ਵੇਖੀ ਜਾਂਦਾ। ਫਿਰ ਜਿਨ੍ਹਾਂ ਨੇ ਨਿਸ਼ਚਾ ਕਰ ਲਿਆ ਨਾ, ਉਹ ਆਪਣੇ ਅੰਦਰ ਅੰਤਸ਼ਕਰਨ, ਜਿੱਥੇ ਜੀਵ ਤੇ ਅਦ੍ਰਿਸ਼ਟ ਪਰਮੇਸ਼ਰ ਰਹਿੰਦਾ ਹੈ। ਆ ਜੋ ਵੇਖ ਰਿਹਾ, ਸੁਣ ਰਿਹਾ, ਚੱਲ ਫਿਰ ਰਿਹਾ, ਬੋਲ ਰਿਹਾ, ਜਿਹੜਾ ਉਹ ਅੰਦਰ ਰਹਿ ਰਿਹਾ। ਘਟ ਘਟ ਮੈਂ ਹਰ ਜੂ ਵਸੈ। ਆ ਸਰੀਰ ਆ ਤਾਂ ਇੱਕ ਹਾਡ ਮਾਸ ਨਾੜੀ ਕੋ ਪਿੰਜਰ ਪੰਖੀ ਵਸੈ। ਵਿਚਾਰਾ ਤਾਂ ਹੱਡ ਮਾਸ ਨਾੜੀਆਂ ਦਾ ਪਿੰਜਰ ਹੈ ਸਰੀਰ। ਇਹਦੇ ਇੱਕ ਅੰਦਰ ਹੋਰ ਘਟ ਹੈ, ਅੰਦਰ ਤੀਸਰਾ ਇੱਕ ਹੋਰ ਘਟ ਹੈ, ਅੰਤਸ਼ਕਰਨ ਜਿਹਨੂੰ ਕਹਿੰਦੇ ਆਪਾਂ, ਜਿੱਥੇ ਅਦ੍ਰਿਸ਼ਟ ਵਾਹਿਗੁਰੂ ਰਹਿੰਦਾ ਹੈ, ਸਾਡਾ ਜੀਵ ਰਹਿੰਦਾ, ਆਤਮਾ।
ਆ ਸਰੀਰ ਹੀ ਨਾਸ ਹੁੰਦਾ ਹੈ, ਆਤਮਾ ਨਹੀਂ ਨਾਸ ਹੁੰਦੀ। ਉਹ ਅੰਤਸ਼ਕਰਨ ਜਿੱਥੇ ਆ ਪੱਖਿਆਂ ਦੀ, ਏਸੀਆਂ ਦੀ, ਹੀਟਰਾਂ ਦੀ ਨਾ ਗਰਮੀ ਨਾ ਠੰਡ ਉਹਦੇ ਤੱਕ ਨਹੀਂ ਪਹੁੰਚਦੀ। ਉੱਥੇ ਤਪਸ਼, ਪਾਪਾਂ ਦੀ ਤਪਸ਼ ਹੈ ਤੇ ਪਰਮੇਸ਼ਰ ਦੇ ਨਾਮ ਦੀ ਠੰਡਕ ਹੈ। ਉੱਥੇ ਉਹਦਾ ਲਗਾਓ ਹੈ, ਬਾਹਰ ਦਾ ਨਹੀਂ। ਪੱਖਿਆਂ ਨੇ, ਏਸੀਆਂ ਨੇ ਸਰੀਰ ਨੂੰ ਠੰਡਾ ਕਰਨਾ, ਹਵਾ ਦੇਣੀ ਹੈ, ਅੰਦਰ ਨਹੀਂ। ਅੰਦਰ ਪਰਮਾਤਮਾ ਦਾ ਨਾਮ, ਅੰਤਸ਼ਕਰਨ, ਜਿੱਥੇ ਅਦ੍ਰਿਸ਼ਟ ਵਾਹਿਗੁਰੂ ਰਹਿੰਦਾ, ਉਹਦੇ ਵਿੱਚ ਨਿਸ਼ਚਾ ਕਰ ਲਿਆ ਜਿਨ੍ਹਾਂ ਨੇ। ਫਿਰ ਅੱਗੇ ਬੇਨਤੀ ਕਿਵੇਂ ਕਰਨੀ ਹੈ, ਢੰਗ ਕੀ ਹੈ ਰੱਬ ਨੂੰ ਬੇਨਤੀ ਕਰਨ ਦਾ, ਪਰਮਾਤਮਾ ਦੇ ਚਰਨਾਂ 'ਚ ਅਰਜ਼ੋਈ ਕਰਨ ਦਾ ਤਰੀਕਾ ਕੀ ਹੈ। ਤੇ ਬੰਦਾ ਆਪਣੇ ਅਹੁਦਿਆਂ, ਪਦਵੀਆਂ ਦੇ, ਪ੍ਰਭੁਤਾ ਦੇ ਨਸ਼ੇ ਦੇ ਵਿੱਚ ਗੁਲਤਾਨ ਹੈ, ਆਪਣੀ ਹੈਂਕੜ ਨੂੰ ਪਿੱਛਾ ਨਹੀਂ ਦਿੰਦਾ ਕਹਿ ਲਈਏ ਬੰਦਾ। ਤੇ ਉਹਦੇ ਚਰਨਾਂ 'ਚ ਅਰਦਾਸ ਕਿੱਦਾਂ ਕਰਨੀ ਆ? ਗੁਰਦੇਵ ਕਹਿੰਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਕਹਿੰਦੇ ਐ ਪਰਮੇਸ਼ਰ ਜੀ, ਜਿੰਨਾ ਲੱਖਾਂ ਯੋਜਨ ਦੇ ਵਿਸਥਾਰ ਵਾਲਾ ਜਿਹੜਾ ਸਮੁੰਦਰ, 100 ਯੋਜਨ ਦੇ ਵਿਸਥਾਰ ਵਾਲਾ ਸਾਗਰ ਪਾਣੀ ਨਾਲ ਭਰਿਆ ਹੋਇਆ, ਯੋਜਨ ਲੱਖਾਂ ਯੋਜਨ, 4 ਕੋਹ ਦਾ ਇੱਕ ਯੋਜਨ ਹੁੰਦਾ ਹੈ, ਇੱਕ ਯੋਜਨ 4 ਕੋਹ ਦਾ, ਫਿਰ ਲੱਖਾਂ ਯੋਜਨ ਨੇ, ਵੇਖੋ ਵੀ ਕਿੰਨਾ ਵੱਡਾ ਉਹ ਸਮੁੰਦਰ ਹੋ ਗਿਆ। ਤੇ ਉਹ ਸਾਗਰ 100 ਯੋਜਨ ਦਾ ਜਿਹੜਾ ਸਾਗਰ ਹੈ, ਗੁਰਦੇਵ ਕਹਿੰਦੇ ਵੀ ਜਿਵੇਂ ਪਾਣੀ ਨਾਲ ਭਰਿਆ ਹੋਇਆ ਨਾ ਸਮੁੰਦਰ ਸਾਗਰ, ਓਨੇ ਹੀ ਸਾਡੇ ਵਿੱਚ ਗੁਨਾਹ ਨੇ, ਔਗਣ ਨੇ। ਜਿਤਨਾ ਸੰਸਾਰ ਰੂਪੀ ਸਮੁੰਦਰ ਵਿਸ਼ਿਆਂ ਰੂਪੀ ਪਾਣੀ ਦੀ ਗਰਲਤਾ ਦੇ ਸਹਿਤ ਭਰਿਆ ਹੋਇਆ ਨਾ, ਓਨੇ ਹੀ ਸਾਡੇ ਵਿੱਚ ਔਗਣ ਨੇ। ਸੰਸਾਰ ਜਿਹੜਾ ਨਾ, ਸੰਸਾਰ ਜਿਹੜਾ ਹੈ ਉਹ ਸਮੁੰਦਰ ਵਾਂਗ ਵਿਸ਼ਿਆਂ ਦੇ ਨਾਲ ਭਰਿਆ ਹੋਇਆ, ਅੱਗ ਹੀ ਅੱਗ ਹੈ ਮੰਦ ਕਰਮਾਂ ਦੀ ਆਲੇ ਦੁਆਲੇ।
ਇਹ ਗਰਲਤਾ ਦੇ ਨਾਲ ਭਰਿਆ ਹੋਇਆ ਸਾਗਰ ਦੀ ਤਰ੍ਹਾਂ। ਇੰਨੇ ਬੰਦੇ 'ਚ, ਸਾਡੇ ਸਭ 'ਚ ਔਗਣ ਨੇ। ਲੱਖ ਕੋਈ ਮੁੱਕਰੀ ਜਾਵੇ, ਇਹ ਸਭ ਦੇ ਵਿੱਚ ਮੰਦ ਕਰਮ ਨੇ, ਮਾੜੀ ਸੋਚ ਹਰ ਇੱਕ ਦੇ ਅੰਦਰ ਹੈ। ਚੰਗੇ ਮੰਦੇ ਹਰ ਇੱਕ ਬੰਦੇ ਦੇ ਸੰਸਕਾਰ ਨੇ, ਮਾੜੇ ਕਰਮ ਹਰ ਇੱਕ ਦੇ ਅੰਦਰ ਨੇ। ਕਈ ਆਪਣੇ ਚੰਗੇ ਕਰਮਾਂ ਨਾਲ, ਚੰਗੀ ਨਸੀਹਤ ਨਾਲ, ਭਾਵ ਗੁਰੂ ਦੇ ਗਿਆਨ ਦੇ ਨਾਲ ਮਾੜੇ ਕਰਮਾਂ ਨੂੰ ਦੱਬ ਲੈਂਦੇ ਨੇ। ਤੇ ਕਈਆਂ ਦੀ ਵਿਚਾਰ ਜਦੋਂ ਖਰਾਬ ਹੋ ਜਾਂਦੀ ਹੈ, ਉਹ ਆਪਣੇ ਚੰਗੇ ਕਰਮ ਭੁੱਲ ਕੇ ਮੰਦਾਂ ਵੱਲ ਜੁੜ ਜਾਂਦੇ ਨੇ, ਉਹ ਪ੍ਰਗਟ ਹੋ ਜਾਂਦੇ ਨੇ। ਹਮ ਅਵਗਣ ਭਰੇ ਏਕ ਗੁਣ ਨਾਹੀ, ਔਗਣਾਂ ਦੇ ਭਰੇ, ਔਗਣ ਹੀ ਔਗਣ। ਜਿਹੜੀ ਦੁਨੀਆ ਨੂੰ ਅਸੀਂ ਮਾੜਾ ਕਹਿੰਦੇ ਹਾਂ ਨਾ ਵੀ ਆਹ ਦੁਨੀਆ ਮਾੜੀ ਹੈ, ਵੀ ਇਹ ਸੰਸਾਰ ਇੱਦਾਂ ਇੱਦਾਂ ਇੱਦਾਂ, ਤੇ ਪ੍ਰੇਮੀਓ, ਅਸੀਂ ਵੀ ਉਸੇ ਦੁਨੀਆ 'ਚ ਰਹਿੰਦੇ ਹਾਂ, ਅਸੀਂ ਵੀ ਉਸੇ ਦੁਨੀਆ 'ਚ ਰਹਿੰਦੇ ਹਾਂ। ਜੇ ਸਾਡੀ ਵਿਚਾਰ ਮਤ ਬੁੱਧ ਠੀਕ ਹੈ ਤਾਂ ਤੇ ਸਾਨੂੰ ਫਲ ਮਿਲ ਸਕਦਾ ਮਨੁੱਖਾ ਜੂਨੀ ਦਾ। ਵਿਚਾਰ ਮਤ ਬੁੱਧ ਗਲਤ ਹੋ ਗਈ ਤਾਂ ਬੰਦਾ ਡੁੱਬੂਗਾ। ਤੇ ਪਰਮਾਤਮਾ ਦੇ ਅੱਗੇ ਬੇਨਤੀ ਕਿਵੇਂ ਕਰਨੀ ਹੈ? ਰੱਬ ਜੀ, ਅਸੀਂ ਔਗਣਾਂ ਨਾਲ ਭਰੇ ਹੋਏ ਹਾਂ, ਇੰਨੇ ਕੁ ਗੰਦੇ ਮੰਦੇ ਕਰਮ ਕਰਦੇ ਹਾਂ, ਆਪ ਜੀ ਕਿਰਪਾ ਕਰੋ, ਬਚਾਓ। ਤੇ ਕਹਿੰਦੇ ਫਿਰ ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਿਵੇਂ ਕਰਨੀ ਹੈ? ਕਹਿੰਦੇ, ਐ ਖੁਦਾ, ਸਾਡੇ ਤੇ ਆਪਣੀ ਦਇਆ ਦ੍ਰਿਸ਼ਟੀ ਕਰ, ਮਿਹਰ ਕਰ, ਕੁਛ ਮਿਹਰਬਾਨੀ ਕਰ, ਕਿਰਪਾ ਕਰ, ਕਿਉਂਕਿ ਤੁਸੀਂ ਤਾਂ ਪੱਥਰਾਂ ਵੱਤ ਕਠੋਰ ਪਾਪਾਂ ਦੇ ਭਾਰ ਵਾਲੇ ਜੀਵਾਂ ਨੂੰ ਵੀ ਤਾਰਨਾ ਕੀਤਾ। ਆਪਣੇ ਨਾਮ ਕਰਕੇ ਲੰਕਾ ਵਿੱਚ ਪੁਲ ਬੰਨ੍ਹਣ ਸਮੇਂ ਪ੍ਰਤੱਖ ਪੱਥਰਾਂ ਨੂੰ ਵੀ ਤਾਰਿਆ ਸੀ। ਰਵਿਦਾਸ ਜੀ ਦੇ, ਕਬੀਰ ਜੀ ਦੇ ਕਹਾਣੀ ਤੁਸਾਂ ਸੁਣੀ ਹੋਏਗੀ, ਪੱਥਰ ਤੈਰਿਆ ਬੇੜੀ ਦੇ ਵਾਂਗ ਪਾਣੀ ਤੇ। ਇਸੇ ਤਰ੍ਹਾਂ ਜਿਹੜੇ ਪੱਥਰ ਵੱਤ ਹੋ ਗਏ ਨੇ ਜੀਵ ਅੰਦਰ, ਉਹਨਾਂ ਨੂੰ ਵੀ ਤਾਰਤਾ ਪਰਮਾਤਮਾ ਨੇ। ਭਾਵ ਜਿਵੇਂ ਆਪ ਪਿਛਲਿਆਂ ਭਗਤਾਂ ਤੇ ਦਇਆ ਕਰਦੇ ਆਏ ਹੋ ਐ ਪਰਮੇਸ਼ਰ, ਜਿਸ ਪ੍ਰਕਾਰ ਹੁਣ ਭਗਤਾਂ ਤੇ ਮਿਹਰਬਾਨੀ ਕਰਦੇ ਹੋ ਅਤੇ ਡੁੱਬਦੇ ਪੱਥਰਾਂ ਨੂੰ ਵੀ ਤਾਰਨ ਵਾਲੇ ਹੋ। ਜਿਵੇਂ ਰਾਮਚੰਦਰ ਜੀ ਨੇ ਨਲ ਤੇ ਨੀਰ ਨੂੰ ਕਾਰੀਗਰ ਬਣਾ ਕੇ ਲੰਕਾ ਨੂੰ ਜਾਣ ਵਾਸਤੇ ਪੁਲ ਬੰਨ੍ਹਿਆ ਸੀ ਨਾ, ਰਾਮ ਸੇਤੂ ਆਪਾਂ ਕਹਿੰਦੇ ਹਾਂ। ਨਲ ਤੇ ਨੀਰ ਨੂੰ ਰਿਖੀਆਂ ਨੇ ਸਰਾਪ ਦਿੱਤਾ ਸੀ ਕਿ ਤੁਹਾਡੇ ਹੱਥੋਂ ਪਾਣੀ ਵਿੱਚ ਡਿੱਗੀ ਵਸਤੂ ਡੁੱਬਿਆ ਨਹੀਂ ਕਰੇਗੀ। ਇਹ ਰਿਖੀਆਂ ਮੁਨੀਆਂ ਦਾ ਵਰ ਸੀਗਾ, ਉਹਨਾਂ ਨੂੰ ਨਲ ਤੇ ਨੀਰ ਹੋਏ ਨੇ। ਤੁਸੀਂ ਜੋ ਵੀ ਵਸਤੂ ਪਾਣੀ ਵਿੱਚ ਡੇਗੋਗੇ ਉਹ ਡੁੱਬੇਗੀ ਨਹੀਂ। ਨਲ ਤੇ ਨੀਰ ਪੁਲ ਬਣਾਉਣ ਵਾਸਤੇ ਸਮੁੰਦਰ ਵਿੱਚ ਪੱਥਰ ਤਾਂ ਰੱਖੀ ਜਾਣ, ਪਰ ਪੱਥਰ ਆਪਸ ਦੇ ਵਿੱਚ ਜੁੜਦੇ ਨਹੀਂ ਸਨ। ਪੱਥਰ ਤਾਂ ਰੱਖੀ ਗਏ, ਪਰ ਪੱਥਰ ਜੁੜੇ ਨਹੀਂ ਆਪਸ ਦੇ ਵਿੱਚ। ਜਦ ਰਾਮਚੰਦਰ ਭਗਵਾਨ ਜੀ ਨੇ ਇੱਕ ਪੱਥਰ ਤੇ ਰਾ ਤੇ ਦੂਜੇ ਤੇ ਮਾਂ ਲਿਖ ਕੇ ਉਹਨਾਂ ਕੋਲੋਂ ਪੱਥਰ ਸਮੁੰਦਰ ਵਿੱਚ ਸੁਟਵਾਏ ਤਾਂ ਪੱਥਰ ਜੁੜ ਗਏ। ਇਸ ਪ੍ਰਕਾਰ ਪੁਲ ਬਣਿਆ। ਤੁਲਸੀਦਾਸ ਵੀ ਕਹਿੰਦੇ ਨੇ ਕਿ ਕਹੋ ਕਹਾਂ ਲਗ ਨਾਮ ਬਡਾਈ, ਰਾਮ ਨਾ ਸਕੈ ਨਾਮ ਗੁਣ ਗਾਈ। ਕਹਿੰਦੇ ਨਾਮ ਦੀ ਵਡਿਆਈ ਕਿੰਨੀ ਕੁ ਦੱਸਾਂ, ਜੋ ਰਾਮਚੰਦਰ ਜੀ ਨੇ, ਭਾਵ ਜੋ ਭਗਵਾਨ 14 ਕਲਾ ਸੰਪੂਰਨ ਮਰਿਆਦਾ ਪੁਰਸ਼ੋਤਮ ਜੋ ਭਗਵਾਨ ਜੀ ਸਨ, ਉਹ ਵੀ ਉਸ ਵੇਲੇ ਪਰਮੇਸ਼ਰ ਦੇ ਪੂਰਨ ਰੂਪ ਦੇ ਵਿੱਚ ਗੁਣ ਨਹੀਂ ਗਾ ਸਕੇ। ਇਉਂ ਪਰਮਾਤਮਾ ਦਾ ਐਡਾ ਵੱਡਾ ਉੱਚਾ ਨਾਮ ਹੈ। ਐ ਮਹਾਰਾਜ ਜੀ, ਡੁੱਬਦੇ ਪੱਥਰਾਂ ਨਾਲੋਂ ਭਾਰੇ ਪਾਪੀ ਤੁਸੀਂ ਤਾਰ ਦਿੱਤੇ ਨੇ। ਤੇ ਸਾਧ ਸੰਗਤ, ਇਹ ਰੱਬ ਕਿਰਪਾ ਦ੍ਰਿਸ਼ਟੀ ਕਰਦਾ, ਫਿਰ ਜੀਅੜਾ ਅਗਨ ਬਰਾਬਰ ਤਪੈ ਭੀਤਰ ਬੱਗੈ ਕਾਤੀ। ਕਹਿੰਦੇ ਐ ਪਰਮਾਤਮਾ, ਜਿਹੜਾ ਜੀਵ ਅੱਗ ਦੇ ਬਰਾਬਰ ਸਮਾਨ ਕਾਮ ਕ੍ਰੋਧ ਦੇ ਵਿੱਚ, ਵਿਸ਼ਿਆਂ ਦੇ ਵਿੱਚ ਤਪ ਰਿਹਾ, ਮੱਚ ਰਿਹਾ, ਅਤੇ ਇਹਦੇ ਹਿਰਦੇ 'ਚ ਤ੍ਰਿਸ਼ਨਾ ਰੂਪੀ ਕਾਤੀ ਕਹੀਏ ਛੁਰੀ ਵਗ ਰਹੀ ਆ। ਪ੍ਰਣਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਨਾਨਕ ਬੇਨਤੀ ਕਰਦਾ ਕਿ ਐ ਪਰਮੇਸ਼ਰ, ਜਿਹੜਾ ਜੀਵ ਤੇਰਾ ਹੁਕਮ ਪਛਾਣ ਲੈਂਦਾ ਹੈ, ਉਹਨੂੰ ਦਿਨ ਰਾਤ ਹੀ ਆਤਮਿਕ ਸੁੱਖ ਹੋ ਜਾਂਦਾ ਹੈ, ਆਤਮਿਕ ਆਨੰਦ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਅਵਿਦਿਆ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਕੇ ਆਤਮਿਕ ਸੁੱਖ, ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ। ਇਹ ਗੁਰੂ ਦੀ ਕਿਰਪਾ ਦੇ ਨਾਲ, ਪਰਮਾਤਮਾ ਦੇ ਨਾਮ ਦੇ ਪ੍ਰਤਾਪ ਦੇ ਨਾਲ, ਭਾਵ ਗੁਰੂ ਦਾ ਗਿਆਨ ਜਿਹੜਾ ਉਹ ਬੰਦੇ ਨੂੰ ਸੁਖੀ ਕਰੇਗਾ। ਆਓ ਜੀ ਅਗਲੀਆਂ ਵਿਚਾਰਾਂ ਅੱਗੇ ਵਿਚਾਰਾਂ। ਸ਼ਲੋਕ।